ਕਰੂ? ਜਿੰਨੀ ਜ਼ਮੀਨ ਆਈ ਆ, ਉਹਦੇ ਪੈਸਿਆਂ ਨਾਲ ਉਦੋਂ ਅੱਧੀ ਬੜੀ ਮੁਸ਼ਕਲ ਮਿਲਣੀ ਆ। ਜਿਹਦਾ ਕਿੱਲਾ ਆਇਆ, ਉਹ ਅੱਧਾ ਕਿੱਲਾ ਮਸਾਂ ਲੈ ਸਕਦਾ, ਉਹ ਵੀ ਪਤਾ ਨਹੀਂ ਕਿੱਥੇ ਮਿਲੂ, ਕਿੱਥੇ ਨਹੀਂ। ਯਾਨੀ ਇਦਾਂ ਬਹੁਤ ਜ਼ਿਆਦਾ ਉਹ ਹੋਇਆ ਨੁਕਸਾਨ। ਇੱਕ ਬਹੁਤ ਬੰਦਿਆਂ ਦਾ ਜ਼ਿਆਦਾ ਨੁਕਸਾਨ ਹੋਇਆ ਰਾਹ ਬਣਨ ਕਰਕੇ, ਜਿਹੜਾ ਵੱਡਾ ਰੋਡ ਨਿਕਲ ਰਿਹਾ। ਨੁਕਸਾਨ ਕਿਵੇਂ ਹੋਇਆ? ਨੁਕਸਾਨ ਤਾਂ ਚਲੋ ਸਾਰਿਆਂ ਦਾ ਹੋਇਆ, ਇਹੋ ਜਿਹੇ ਬੰਦਿਆਂ ਬਾਹਲਾ ਹੋਇਆ। ਆਹ ਤੁਹਾਨੂੰ ਵੱਟ ਦੀਂਹਦੀ ਹੋਣੀ ਆ ਕਣਕ ਦੇ ਨਾਲ ਨਾਲ, ਆਹ ਇੱਥੇ ਤੱਕ, ਇੱਥੋਂ ਆ ਗਈ ਇੱਧਰ ਉਰੇ ਤੱਕ। ਆਹ ਚੱਕਰ ਐਂ ਪਿਆ ਬਾਈਆਂ ਨਾਲ, ਚੌਰਸ ਪਲਾਟ ਆ ਤੇ ਰਾਹ ਨਿਕਲਿਆ ਥੋੜ੍ਹਾ ਜਿਹਾ ਟੇਢਾ, ਉਹ ਕੋਨੇ ਤੋਂ ਲੈ ਕੇ ਦੂਜੇ ਕੋਨੇ ਤੱਕ। ਅੱਜ ਜਿਵੇਂ ਪ੍ਰਕਾਰ ਨਹੀਂ ਹੁੰਦੇ 90 ਦਾ ਕੋਣ ਕਹਿੰਦੇ, ਉਹ ਟਾਈਪ ਬਚੀ ਹੋਈ ਆ ਜਗ੍ਹਾ ਆਹ। ਆਹ ਦੇਖ ਲਓ, ਇੱਥੋਂ ਲੈ ਕੇ ਆਹ ਉਰੇ ਤੱਕ, ਇੱਥੋਂ ਉਰੇ ਤੱਕ। ਇੱਕ ਕੋਨਾ ਇੱਧਰ ਬਚ ਗਿਆ। 20 ਕੁ ਫੁੱਟ ਹੋਣੀ ਆ ਇੱਥੋਂ ਸੈਂਟਰ ਤੋਂ ਜੇ ਕੋਨੇ ਲਾਉਂਦੇ ਆ। ਇੱਧਰ ਤਾਂ 1 ਫੁੱਟ ਤੋਂ ਸਟਾਰਟ ਹੋ ਗਈ ਜਗ੍ਹਾ, ਇੱਥੋਂ 1 ਫੁੱਟ ਬਚੀ ਆ। ਆਹ ਦੇਖੋ ਵੱਟ ਆ, ਆਹ 1 ਫੁੱਟ ਇੱਥੋਂ ਜਗ੍ਹਾ ਰਹਿ ਗਈ। ਇੱਥੋਂ ਯਾਨੀ ਵੱਧਦੀ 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 ਉੱਥੇ ਤੱਕ 20 ਕੁ ਫੁੱਟ, 15 ਤੋਂ 20 ਫੁੱਟ ਹੋ ਗਈ ਮਸਾਂ ਮਸਾਂ ਆਹ ਟੋਟਾ। ਤੇ ਇੱਧਰ ਆ ਜਾਓ, ਤੁਹਾਨੂੰ ਕਰਾਉਣਾ ਚੈੱਕ ਮੈਂ। ਜਿਹੜੇ ਬਾਈਆਂ ਚਲੋ ਪੂਰਾ ਖੇਤ ਚਲਿਆ ਗਿਆ, ਉਹਦੇ ਕੋਈ ਗੱਲ ਨਹੀਂ। ਵਿੱਚ ਮੋਟਰਾਂ ਹੀ ਬਹੁਤ ਆਈਆਂ ਨੇ। ਇੱਕ ਉਹ ਮੋਟਰ ਆ ਕੋਠਾ, ਉਹ ਦਰਖਤ ਜਿਹਾ ਦੀਂਹਦਾ, ਧੁੰਦ ਪੈਣ ਕਰਕੇ ਤੁਹਾਨੂੰ ਪਤਾ ਨਹੀਂ ਲੱਗਣਾ। ਇੱਕ ਮੋਟਰ ਆ ਵਿਚਾਲੇ, ਆ ਦਰਖਤ ਜਿਹੇ ਖੜੇ ਨੇ ਡੇਕਾਂ, ਆ ਆਈ ਆ। ਜਿਨ੍ਹਾਂ ਦੇ ਇੱਧਰ ਬਚੇ ਆ ਕਿਆਰੀ ਜਿੰਨਾ ਥਾਂ, ਤੇ ਕਿਆਰੀ ਜਿੰਨਾ ਹੀ ਥਾਂ ਇੱਧਰਲੀ ਸਾਈਡ ਬਚੇ ਆ ਰਾਹ ਦੇ। ਰਾਹ ਮੇਰੇ ਹਿਸਾਬ ਨਾਲ ਪਤਾ ਨਹੀਂ ਆ 6 ਲਾਈਨ ਬਣਨੀ ਆ, 8 ਲਾਈਨ, ਇੰਨਾ ਪਤਾ ਨਹੀਂ ਮੈਨੂੰ ਕਨਫਰਮ, ਪਰ ਇਹੋ ਜਿਹੇ ਬਹੁਤ ਖੱਤੇ ਆਏ ਨੇ ਵਿੱਚ ਜਿਹਦੇ ਬਸ ਕੋਨੇ ਹੀ ਬਚੇ ਨੇ। ਇੱਕ ਕੋਨਾ ਬਾਈ ਦਾ ਆ ਬਚਿਆ। ਉੱਥੋਂ ਆਏ ਆਪਾਂ, ਉੱਥੋਂ ਐਸ ਲੋਟ ਚੌਰਸ ਸੀ ਪੂਰਾ। ਤੇ ਆਹ ਲਓ, ਇੱਥੋਂ ਉਰੇ ਤੱਕ, ਉੱਥੋਂ ਉੱਥੇ ਤੱਕ। ਆਹ ਸਾਈਡ ਤੇ ਕੰਧਾਂ ਕਰਤੀਆਂ ਤੇ ਰੋਡ ਵੀ ਬਣਨਾ ਉੱਚਾ, ਕਰੀਬ 10-12 ਫੁੱਟ। ਇੱਕ ਟੋਟਾ ਬਚਿਆ। ਹੁਣ ਉਰੇ ਨਾ ਤਾਂ ਬਾਈ ਸਬਜ਼ੀ ਲਾ ਸਕਦਾ, ਨਾ ਕੁਝ ਬੀਜ ਸਕਦਾ। ਬੀਜਣਾ ਕੀ ਆ, ਸਬਜ਼ੀ ਵੀ ਨਹੀਂ ਲੱਗਣੀ, ਕਿਉਂ ਇੱਕ ਕਿਆਰੀ ਇੱਧਰ ਬਚੀ ਆ, ਇੱਕ ਕਿਆਰੀ ਬਚੀ ਆ ਉੱਧਰ। ਹੁਣ ਇੱਥੇ ਬਾਈ ਸਬਜ਼ੀ ਲਾਊਗਾ, ਪਹਿਲਾਂ ਇੱਧਰ ਲਾਊਗਾ, ਫਿਰ ਇੱਥੋਂ ਮੰਨ ਕੇ ਚਲੋ 2 ਕਿਲੋਮੀਟਰ ਉੱਧਰ ਜਾਊ, ਉੱਥੋਂ ਘੁੰਮ ਕੇ ਆਊ, ਉੱਤੋਂ ਦੀ ਯੂ ਟਰਨ ਲੈ ਕੇ ਫਿਰ ਇੱਧਰ ਆਊਗਾ। ਤੇ ਇਹਨਾਂ ਨੂੰ ਪਾਣੀ ਕਿਵੇਂ ਲਾਊਗਾ, ਉਹ ਰੱਬ ਜਾਣਦਾ। ਜੇ ਰਾਹ ਨੀਵਾਂ ਜਾਂਦਾ ਬਰਾਬਰ ਖੇਤਾਂ ਦੇ, ਮੰਨ ਲਓ 2-3 ਫੁੱਟ ਉੱਚਾ, ਫਿਰ ਤਾਂ ਬੰਦਾ ਕੋਈ ਇੱਥੇ ਦੁਕਾਨਦਾਰੀ ਕਰ ਸਕਦਾ ਸੀ ਸਟਾਰਟ, ਕੋਈ ਵੀ ਚੀਜ਼ ਰੱਖ ਸਕਦਾ ਸੀ। ਤੇ ਹੁਣ ਇੱਥੇ ਬੰਦਾ ਵਿਚਾਰਾ ਕੀ ਕਰੂ? ਰੇਟ ਮਿਲਿਆ ਇਹਨੂੰ ਇੰਨਾ ਹੀ ਜਿੰਨੀ ਇਹਦੀ ਜ਼ਮੀਨ ਵਿੱਚ ਆਈ ਹੈ, ਜਿੱਥੇ ਤੇ ਰਾਹ ਨਿਕਲਣਾ ਜਿੰਨਾ ਰੇਟ ਓਨਾ ਹੀ ਮਿਲਿਆ। ਜਿਹੜਾ ਟੋਟਾ ਬਚਿਆ ਨਾ, ਇਹਦੇ ਪੈਸੇ ਨਹੀਂ ਮਿਲੇ, ਆ ਤਾਂ ਗਏ। ਜਿਹੜਾ ਉੱਧਰ ਬਚਿਆ, ਉਹ ਵੀ ਗਏ। ਮੇਰੇ ਹਿਸਾਬ ਨਾਲ ਦੋਨਾਂ ਪਾਸੇ ਮਿਲਾ ਕੇ 2 ਕੁ ਬਿਸਵੇ ਮਸਾਂ ਥਾਂ ਹੋਊਗਾ।
ਇੱਧਰੋਂ ਤੇ ਉੱਧਰੋਂ 2 ਕੁ ਵਿਸਵੇ ਥਾਂ ਮਸਾਂ ਬਚਿਆ ਹੋਣਾ ਬਾਈ ਕੋਲ ਵਿਚਾਰੇ ਕੋਲ, ਤੇ ਬਾਕੀ ਵਿੱਚ ਰਾਹ ਦੇ ਚਲਿਆ ਗਿਆ। ਇੱਕ ਆਹ ਮੋਟਰ ਆ ਗਈ, ਇੱਕ ਉਹ ਪਿੱਛੇ ਦਿਖਾਈ ਆ, ਇੱਧਰੋਂ ਅੱਗੇ ਵੀ ਨੇ ਬਹੁਤ, ਸੈਂਟਰ 'ਚ ਘਰ ਵੀ ਆਏ ਨੇ ਬਹੁਤ ਬੰਦਿਆਂ ਦੇ, ਤੇ ਮੂਹਰੇ ਲਾਈਨ 'ਚ ਨੇ ਤਿੰਨ ਚਾਰ। ਮੰਨ ਕੇ ਚੱਲੋ ਉੱਥੋਂ ਇੱਥੇ ਦਾ 2 ਕਿਲੋਮੀਟਰ ਦੇ ਵਿੱਚ ਪੰਜ ਤੋਂ ਛੇ ਮੋਟਰਾਂ ਆਈਆਂ ਨੇ ਵਿੱਚ, ਤੇ ਤਿੰਨ ਕੁ ਘਰ ਆਏ ਨੇ, ਬਾਕੀ ਸਾਰਾ ਰਾਹ 'ਚ ਚਲਿਆ ਗਿਆ। ਗੱਲ ਰੇਟ ਦੀ ਨਹੀਂ ਹੈਗੀ, ਚਲੋ ਰੇਟ ਤਾਂ ਦਿੱਤਾ ਸਰਕਾਰ ਨੇ ਸਰਕਾਰੀ ਹਿਸਾਬ ਨਾਲ, ਤੇ ਜ਼ਮੀਨਾਂ ਕਿਤੇ ਮਿਲਦੀਆਂ ਨਹੀਂ। ਜਿਹੜੇ ਹਿਸਾਬ ਨਾਲ ਸਰਕਾਰ ਰੇਟ ਦਿੰਦੀ ਆ, ਅੱਗੇ ਉਹ ਰੇਟ ਨਾਲ ਜ਼ਮੀਨ ਨਹੀਂ ਮਿਲਦੀ। ਉਦੋਂ ਮੰਨ ਕੇ ਚਲੋ ਡਬਲ ਪਾਉਣੇ ਪੈਂਦੇ ਨੇ ਕੋਲੋਂ। ਤੇ ਇੱਕ ਵਾਰ ਜ਼ਮੀਨ ਵਿਕ ਗਈ, ਫਿਰ ਪੰਜਾਬ 'ਚ ਲੈਣਾ ਬਹੁਤ ਔਖਾ ਕੰਮ ਆ। ਆਹ ਹਾਲ ਹੋਏ ਨੇ ਆ ਰਾਹ ਦੇ ਵਿੱਚ। ਤੇ ਇੱਥੇ ਧਰਨਾ ਵੀ ਬਹੁਤ ਲਾਇਆ ਬੰਦਿਆਂ ਨੇ, ਬਹੁਤ ਬਹਿਸਬਾਜ਼ੀ ਹੋਈ ਆ, ਪਰ ਨਹੀਂ, ਸਰਕਾਰ ਮੂਹਰੇ ਕਿਸੇ ਦੀ ਨਹੀਂ ਚੱਲਦੀ। ਇੱਥੇ ਖੜ੍ਹੇ ਸੀ ਬਾਈ, ਉਹਨਾਂ ਦਾ ਪੁੱਛਿਆ ਸੀ, ਮੈਂ ਕਿਹਾ ਐਂ ਕਰਕੇ ਕਿਆਰੀਆਂ ਜੇ ਬਚੀਆਂ ਨੇ। ਕਹਿੰਦਾ ਐਂ ਕਰਕੇ ਇਦਾਂ ਗੱਲ ਹੋਈ ਆ ਵੀ ਹੁਣ ਨਾ ਇਹਨਾਂ 'ਚ ਬੰਦਾ ਕੁਛ ਲਾ ਸਕਦਾ ਤੇ ਨਾ ਹੀ ਅੱਗੇ ਇੰਨੀ ਜ਼ਮੀਨ ਲੈ ਸਕਦਾ। ਉਹਦਾ ਰਜਿਸਟਰੀ ਖਰਚਾ, ਲੱਭਲਾ ਭੱਬਾ, ਡੀਲਰ ਦਾ ਪ੍ਰੋਫਿਟ ਵਿੱਚੋਂ ਪਰਸੈਂਟੇਜ ਹੁੰਦਾ, ਉਹ ਕੀ ਕਰੂ? ਜਿੰਨੀ ਜ਼ਮੀਨ ਆਈ ਆ ਉਹਦੇ ਪੈਸਿਆਂ ਨਾਲ ਉਦੋਂ ਅੱਧੀ ਬੜੀ ਮੁਸ਼ਕਲ ਮਿਲਣੀ ਆ। ਜਿਹਦਾ ਕਿੱਲਾ ਆਇਆ ਉਹ ਅੱਧਾ ਕਿੱਲਾ ਮਸਾਂ ਲੈ ਸਕਦਾ, ਉਹ ਵੀ ਪਤਾ ਨਹੀਂ ਕਿੱਥੇ ਮਿਲੂ ਕਿੱਥੇ ਨਹੀਂ। ਯਾਨੀ ਇਦਾਂ ਬਹੁਤ ਜ਼ਿਆਦਾ ਉਹ ਹੋਇਆ ਨੁਕਸਾਨ। ਇੱਕ ਆਹ ਦੇਖੋ ਟੋਟਾ, ਆਹੀ ਚੀਜ਼ ਸੀ, ਆਪਾਂ ਤਾਂ ਆਏ ਸੀ ਗੇੜਾ ਕਢਾਉਣ, ਇੱਥੇ ਬਾਈ ਖੜ੍ਹੇ ਸੀ ਤੇ ਗੱਲਬਾਤ ਹੋ ਗਈ। ਮੈਂ ਕਿਹਾ ਵੀਰ ਭਰਾਵਾਂ ਨਾਲ ਸ਼ੇਅਰ ਕੀਤਾ ਜਾਵੇ। ਚਲੋ ਜੀ ਠੀਕ ਆ, thank you, welcome ਸਾਡੀ ਵੀਡੀਓ ਦੇਖਣ ਲਈ। ਤੇ ਪੇਜ ਨੂੰ ਨਹੀਂ ਫੋਲੋ ਕੀਤਾ ਜਰੂਰ ਕਰ ਲਓ, Lakhraj ਮੋਟਰ ਗੈਰੇਜ ਰਾਏਕੋਟ। ਸਤਿ ਸ੍ਰੀ ਅਕਾਲ ਜੀ।